ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ। ਹੁਣ ਕੋਸ਼ਿਸ਼ ਕਰਾਂਗੇ ਵੀ ਡੇਲੀ ਦੀ ਡੇਲੀ ਬਲੌਗ ਪਾਈਏ, ਕਿਉਂਕਿ ਆਪਣੇ ਕੰਨੀਓ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਹੈ ਨਾ, ਬਾਕੀ ਉਸ ਪਰਮਾਤਮਾ ਦੇ ਹੱਥ ਆ। ਹਾਂਜੀ, ਇੱਥੇ ਮਾਰਨਿੰਗ ਦਾ ਟਾਈਮ ਆ ਅਤੇ ਮੰਗਲਵਾਰ ਦਾ ਦਿਨ ਆ ਇਹ। ਫਤਿਹ ਚੱਲਿਆ ਏ ਸਕੂਲ। ਟਾਈਮ ਹੈਗਾ ਸੀ ਸਾਢੇ ਕੁ ਸੱਤ ਦਾ, ਕਿਉਂਕਿ ਸੱਤ ਤੀਹ ਤੋਂ ਸੱਤ ਪੰਤਾਲੀ ਦੇ ਵਿੱਚ ਵਿੱਚ ਫਤਿਹ ਦੀ ਬੱਸ ਆਉਂਦੀ ਹੁੰਦੀ ਆ। ਕੋਈ ਜਣੀ ਇਹ ਹੋ ਜਾਂਦਾ, ਤੁਹਾਨੂੰ ਪਤਾ ਹੀ ਆ ਹੈ ਨਾ, ਵੀ ਕੁਛ ਜ਼ਿਆਦਾ ਫਿਕਸ ਨਹੀਂ ਹੁੰਦਾ, ਵੀ ਚਲੋ ਪੰਜ ਸੱਤ ਮਿੰਟ ਇੱਧਰ ਉੱਧਰ ਹੋ ਜਾਂਦੇ ਹੁੰਦੇ ਨੇ। ਫਤਿਹ ਚਲੇ ਚੱਲਿਆ ਸੀ। ਉਹ ਜਾਂਦਾ ਹੁੰਦਾ ਦਾਦੂ ਦੇ ਨਾਲ, ਉਹਦੇ ਦਾਦੂ ਚੜ੍ਹਾਉਂਦੇ ਹੁੰਦੇ ਨੇ ਉਹਨੂੰ ਪੱਕਾ ਹੀ ਬੱਸ। ਬਸ ਉਹ ਭੇਜ ਕੇ ਮੈਂ ਲੱਗੀ ਸੀ ਚਾਹ ਪੀਣ। ਅਤੇ ਇਹ ਵੇਲੇ ਜਾਣੀ ਐਂ ਹੋ ਜਾਂਦਾ ਵੀ ਚਲੋ ਹੈ ਨਾ, ਟਿਫਨ ਵਗੈਰਾ ਦਾ, ਫਤਿਹ ਦਾ ਸਕੂਲ ਦਾ, ਉਹਦੇ ਪਾਪਾ ਦਾ, ਹੋਰ ਜਿਹੜੀ ਕੋਈ ਥੋੜ੍ਹਾ ਬਹੁਤਾ ਐਂ ਹੁੰਦਾ ਵੀ ਆਪਣੇ ਅਰਲੀ ਮੋਰਨਿੰਗ ਵਾਲੇ ਕੰਮ ਕਾਰ ਹੁੰਦੇ ਨੇ ਅਤੇ ਉਹ ਹੋ ਜਾਂਦੇ ਨੇ। ਫਿਰ ਇਹ ਹੋ ਜਾਂਦਾ ਵੀ ਚਲੋ ਹੁਣ ਆਰਾਮ ਦੇ ਨਾਲ ਚਾਹ ਪੀ ਕੇ ਵੀ ਫਿਰ ਜਿਹੜੇ ਆਪਣੇ ਬਾਅਦ ਵਾਲੇ ਕੰਮ ਨੇ ਉਹ ਲੱਗਦੇ ਹਾਂ ਆਪਾਂ। ਇੱਥੇ ਹੋ ਗਿਆ ਸੀ ਸਾਢੇ ਕੁ ਅੱਠ ਵਜੇ ਦਾ ਟਾਈਮ, ਸਾਢੇ ਅੱਠ ਪੌਣੇ ਨੌ। ਉਦੋਂ ਤੱਕ ਦੇ ਆਪਣੇ ਮਤਲਬ ਵਿਹੜੇ ਦਾ ਹੋ ਗਿਆ ਸੀ। ਮੈਂ ਚਾਹ ਪੀ ਕੇ ਨਾ ਮੈਂ ਵਿਹੜੇ ਦਾ ਲੱਗ ਗਈ ਸੀ। ਜਿਵੇਂ ਤੁਹਾਨੂੰ ਇੱਕ ਦਿਨ ਤੁਸੀਂ ਦੇਖਿਆ ਸੀਗਾ ਵੀ ਤੂੜੀ ਦਾ ਅਸੀਂ ਕੰਮ ਕਰਦੇ, ਤਾਂ ਕਰਕੇ ਵਿਹੜੇ ਨੂੰ ਟਾਈਮ ਬਹੁਤ ਲੱਗਣਾ ਸੀ ਸਾਫ਼ ਸਫਾਈ ਨੂੰ। ਵੀ ਤੂੜੀ ਸਫਾਈ ਤੂੜੀ ਦੀ ਸਫਾਈ ਕਰਨੀ ਥੋੜ੍ਹੀ ਮੁਸ਼ਕਿਲ ਹੋ ਜਾਂਦੀ ਆ। ਬਸ ਮੈਨੂੰ ਇਹ ਸੀਗਾ ਵੀ ਜਲਦੀ ਜਲਦੀ ਮੈਂ ਆਪਣੇ ਕੰਮ ਕਰ ਲਵਾਂ। ਬਸ ਇੱਥੇ ਮੈਂ ਲੱਗੀ ਸੀ, ਕੱਪੜੇ ਵਗੈਰਾ ਆਪਣੇ ਧੋਤੇ ਗਏ ਸੀ ਅਤੇ ਮੈਨੂੰ ਇਹ ਸੀ ਵੀ ਜਦ ਨੂੰ ਕੱਪੜੇ ਧੋ ਹੁੰਦੇ ਨੇ ਅਤੇ ਜਦ ਨੂੰ ਮੇਰਾ ਵਿਹੜੇ ਦਾ ਵੀ ਹੋ ਗਿਆ ਸੀ ਅਤੇ ਮੈਂ ਜਦ ਨੂੰ ਤੱਕ ਵੀ ਮੇਰੇ ਅੰਦਰ ਦੀ ਸਾਫ਼ ਸਫਾਈ ਹੋ ਜੂਗੀ, ਵੀ ਫਿਰ ਮੈਂ ਰੋਟੀ ਬਣਾਉਂਗੀ। ਰੋਟੀ ਬਣਾ ਕੇ ਚਲ ਜਦੇ ਹੀ ਫਿਰ ਇਹ ਸੀਗਾ ਵੀ ਮੈਂ, ਮੰਮੀ, ਡੈਡੀ ਜੀ ਅਸੀਂ ਖਾ ਲਾਂਗੇ, ਕਿਉਂਕਿ ਫਤਿਹ ਦੀ ਔਰ ਉਹਦੇ ਪਾਪਾ ਦੀ ਥੋੜ੍ਹੀ ਜਲਦੀ ਬਣ ਜਾਂਦੀ ਆ, ਫਿਰ ਅਸੀਂ ਥੋੜ੍ਹਾ ਲੇਟ ਖਾਂਦੇ ਹਾਂ। ਇੱਥੇ ਟਾਈਮ ਹੋ ਗਿਆ ਸੀ ਸਵਾ ਸਾਢੇ ਕੁ ਨੌ ਵਜੇ ਦਾ, ਸਾਢੇ ਕੁ ਨੌ ਵਜੇ ਦਾ ਟਾਈਮ ਹੋਇਆ ਹੋਇਆ ਸੀ। ਸਾਡੀ ਰੋਟੀ ਰਹਿੰਦੀ ਸੀ ਬਣਾਉਣ ਤੋਂ।
ਅਤੇ ਫਤਿਹ ਸਕੂਲ ਗਿਆ ਹੋਇਆ ਸੀ। ਵੈਸੇ ਤਾਂ ਉਹ ਕਹਿੰਦਾ ਸੀ, ਕਹਿੰਦਾ ਮੰਮਾ ਮੈਨੂੰ ਲੈ ਆਇਓ ਤੁਸੀਂ ਸਕੂਲ ਤੋਂ। ਐਕਚੁਅਲੀ ਉਹ ਤਾਂ ਕਹਿੰਦਾ ਸੀ ਕਿਉਂਕਿ ਮੰਮੀ ਨੇ ਆਉਣਾ ਸੀ ਮੇਰੇ ਨੇ ਇੱਥੇ ਮੰਮੀ ਕੋਲ ਵੀ ਮਾਮਾ ਜੀ ਕਰਕੇ। ਗੁਰਪ੍ਰੀਤ ਅਤੇ ਮੰਮੀ ਆਏ ਸੀਗੇ, ਕਿਉਂਕਿ ਉਸ ਦਿਨ ਤਾਂ ਉਹ ਤਾਂ ਨਹੀਂ ਸੀ ਆਏ ਵੀ ਉਹਨਾਂ ਨੂੰ ਉੱਥੋਂ ਸਕੂਲ ਦੇ ਵੀ ਉੱਥੋਂ ਹੋਸਪਿਟਲ ਦੇ ਵਿੱਚੋਂ ਨਾ ਛੁੱਟੀ ਐਤਵਾਰ ਨੂੰ ਹੀ ਮਿਲੀ ਸੀ। ਫਿਰ ਸੋਮਵਾਰ ਨੂੰ ਜਿਵੇਂ ਇਹ ਸੀਗਾ ਵੀ ਇੱਥੇ ਆ ਵੀ ਸਾਡੇ ਆਉਂਦੇ ਨਹੀਂ ਹੈਗੇ, ਮਤਲਬ ਐਵੇਂ ਦੁੱਖ ਦੇ ਵਿੱਚ ਕਿਸੇ ਦੇ ਅਫਸੋਸ ਕਰਨ। ਫਿਰ ਮੰਮੀ ਕੱਲ੍ਹ ਆਏ ਸੀ, ਕਹਿੰਦੇ ਵੀ ਮੈਂ ਜਾ ਆਉਂਦੀ ਹਾਂ। ਬਸ ਉਹਨਾਂ ਨੂੰ ਲੱਗੀ ਸੀ ਮੈਂ ਉਹਨਾਂ ਵਾਸਤੇ ਚਾਹ ਬਣਾਉਣਾ ਅਤੇ ਨਾਲ ਹੀ ਲੱਗੀ ਹੋਈ ਸੀ ਮੈਂ ਚਾਹ ਬਣਾਉਂਦੇ ਬਣਾਉਂਦੇ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਨਾਲ ਰੋਟੀ ਬਣਾ ਲੈਂਦੀ ਹਾਂ, ਵੀ ਗੁਰਪ੍ਰੀਤ ਉਹਨਾਂ ਨੂੰ ਉਹ ਰੋਟੀ ਖਾ ਕੇ ਆਏ ਸੀ, ਕਹਿੰਦੇ ਵੀ ਤਾਂ ਰੋਟੀ ਖਾਧੀ ਹੋਈ ਆ ਅਤੇ ਅਸੀਂ ਹਜੇ ਖਾਣੀ ਸੀ। ਮੈਂ ਕਿਹਾ ਵੀ ਚਲੋ ਉਹਨਾਂ ਨੂੰ ਰੋਟੀ ਦੇ ਦੂੰਗੀ, ਅਸੀਂ ਵੀ ਮਤਲਬ ਅਸੀਂ ਰੋਟੀ ਖਾ ਲਾਂਗੇ, ਉਹਨਾਂ ਨੂੰ ਚਾਹ ਦੇ ਦੂੰਗੀ। ਉਹਨਾਂ ਦੀ ਮੈਂ ਕੋਈ ਬਣਾਈ ਨਹੀਂ ਸੀ, ਕਿਉਂਕਿ ਹੈ ਨਾ ਖੁਸ਼ੀ ਜਿਹਦੇ ਮਾਹੌਲ ਦੇ ਵਿੱਚ ਬੰਦਾ ਆਇਆ ਹੋਵੇ ਉਹ ਗੱਲ ਵੱਖਰੀ ਹੁੰਦੀ ਆ, ਪਰ ਇੱਦਾਂ ਦੇ ਹੈ ਨਾ ਫਿਰ ਆਪਦਾ ਮਨ ਨਹੀਂ ਬਸ ਮੰਨਿਆ ਹੈਗਾ ਜੀ। ਇਹ ਥੋੜ੍ਹੀ ਜਿਹੀ ਵੀਡੀਓ ਨਾ ਇੱਧਰ ਉੱਧਰ ਹੋ ਗਈ ਸੀ। ਇਹ ਕੱਪੜੇ ਮੈਂ ਧੋ ਕੇ ਸੁੱਕਣੇ ਪਾ ਲਏ ਸੀ ਪਹਿਲਾਂ ਹੀ, ਪਰ ਇਹ ਜਦੋਂ ਐਡੀਟਿੰਗ ਕੀਤੀ ਹੈ ਨਾ, ਜਿਵੇਂ ਕਈ ਵਾਰੀ ਅੱਗੇ ਪਿੱਛੇ ਹੋ ਗਈ, ਉੱਦਾਂ ਹੋ ਗਈ ਸੀ। ਜਾਣੀ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੇਰੇ ਕੱਪੜੇ ਵੀ ਧੋਤੇ ਗਏ ਸੀ, ਸੁੱਕਣੇ ਪਾ ਲਏ ਸੀ ਮੈਂ। ਇਹ ਹੈਗਾ ਸੀ ਟਾਈਮ ਦੋ ਢਾਈ ਵਜੇ ਦਾ। ਮੰਮੀ ਚਲੇ ਗਏ ਸੀਗੇ ਸਰਹੰਦ ਨੂੰ ਅਤੇ ਮੈਂ ਹੀ ਸੀ ਇਕੱਲੀ। ਬਸ ਮੈਂ ਆਪਦੀ ਚਾਹ ਪੀਣ ਲੱਗੀ ਸੀ। ਡੈਡ ਜੀ ਵੀ ਨਹੀਂ ਸੀਗੇ, ਉਹ ਪਤਾ ਨਹੀਂ ਕਿੱਥੇ ਗਏ ਹੋਏ ਸੀ। ਬਸ ਮੈਂ ਲੱਗੀ ਸੀ ਥੋੜ੍ਹੀ ਜਿਹੀ ਧੁੱਪ ਸੇਕਣ। ਮੈਂ ਕਿਹਾ ਵੀ ਚਲ ਥੋੜ੍ਹੀ ਜਿਹੀ ਧੁੱਪ ਜਿਹੀ 'ਚ ਬਹਿੰਦੇ ਹਾਂ, ਥੋੜ੍ਹਾ ਆਰਾਮ ਜਿਹਾ ਮਿਲ ਜੂਗਾ। ਨਾਲ ਹੀ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚਾਹ ਨਹੀਂ ਸੀ ਪੀਤੀ ਹੋਈ ਅਤੇ ਮੈਂ ਕਿਹਾ ਵੀ ਨਾਲ ਚਾਹ ਪੀਂਦੀ ਹਾਂ। ਅਤੇ ਭੁੱਖ ਲੱਗੀ ਸੀ ਅਤੇ ਫਿਰ ਮੈਂ ਲੱਗੀ ਸੀ ਨਮਕੀਨ ਖਾਣ। ਮੈਂ ਕਿਹਾ ਵੀ ਚਲੋ ਨਮਕੀਨ ਖਾਂਦੀ ਹਾਂ। ਨਾਲ ਆਲੂ ਪਿਆਜ਼ ਵਗੈਰਾ ਮੈਂ ਕੱਟ ਕੇ ਪਹਿਲਾਂ ਹੀ ਰੱਖ ਲਏ ਸੀਗੇ, ਫਿਰ ਚਾਹ ਪੀਣ ਬੈਠੀ ਸੀਗੀ। ਉਸ ਤੋਂ ਬਾਅਦ ਫਿਰ ਫਤਿਹ ਗਿਆ ਸੀ ਇੱਥੇ ਟਿਊਸ਼ਨ, ਉਹ ਚਲੇ ਜਾਂਦਾ ਟਿਊਸ਼ਨ ਚਾਰ ਵਜੇ। ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ। ਅੱਜ ਬਣਾਉਣੇ ਸੀ ਮੈਂ ਆਲੂ ਪਕੌੜੇ ਬੜੀਆਂ, ਸੋਆਬੀਨ ਦੀਆਂ ਬੜੀਆਂ। ਮੈਂ ਕਿਹਾ ਵੀ ਨਾਲੇ ਸਬਜ਼ੀ ਬਣਾ ਲੂੰਗੀ, ਨਾਲ ਦੀ ਨਾਲ ਮੈਂ ਵੀ ਆਟਾ ਗੁੰਨ ਕੇ ਰੱਖ ਲੂੰਗੀ। ਜਦੋਂ ਥੋੜ੍ਹੀ ਜਿਹੀ ਚਲੋ ਇਹ ਹੋ ਜਾਂਦਾ ਵੀ ਥੋੜ੍ਹੀ ਜਿਹੀ ਰੈਸਟ 'ਤੇ ਰੱਖਿਆ ਹੋਇਆ ਨਾ ਆਟਾ, ਫਿਰ ਰੋਟੀ ਵਧੀਆ ਬਣ ਜਾਂਦੀ ਆ।
ਬਸ ਮੈਂ ਸਬਜ਼ੀ ਨੂੰ ਤੜਕਾ ਲਗਾ ਕੇ ਅਤੇ ਫਿਰ ਕੁਛ ਇਹ ਸੀਗਾ ਮੈਨੂੰ, ਮੈਂ ਕਿਹਾ ਵੀ ਧਾਰ ਵੀ ਚੋਣੀ ਆ ਅਤੇ ਫਿਰ ਉਹਦੇ ਵੀ ਟਾਈਮ ਲੱਗ ਜਾਂਦਾ ਹੈ ਨਾ। ਕੁਛ ਉਹਦੇ ਥੋੜ੍ਹੀ ਜਿਹੀ ਨਾ ਇੱਕ ਥਣ ਨੂੰ ਇਨਫੈਕਸ਼ਨ ਜਿਹੀ ਹੋਈ ਹੋਈ ਆ, ਉਹਦੇ ਕਰਕੇ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ, ਸਹੀ ਨਹੀਂ ਧਾਰ ਚੋ ਹੁੰਦੀ ਹੈਗੀ। ਜਦੋਂ ਇਕੱਲੇ ਬੰਦੇ ਨੇ ਕੰਮ ਕਰਨਾ ਹੁੰਦਾ ਨਾ, ਫਿਰ ਥੋੜ੍ਹਾ ਜਿਹਾ ਇਹ ਵੀ ਹੋ ਜਾਂਦਾ ਨਾ ਵੀ ਜਿਹੜੀ ਜਿੱਥੋਂ ਜੋ ਵੀ ਮਤਲਬ ਕੰਮ ਕਰਨਾ ਹੈ ਜਾਂ ਜਿਹੜੀ ਸਾਈਡ ਕਰਨਾ ਹੈ ਨਾ, ਸਾਰਾ ਕੁਛ ਆਪ ਨੂੰ ਹੀ ਕਰਨਾ ਪੈਂਦਾ। ਬਸ ਸਾਰਾ ਕੰਮ ਕਾਰ ਮ ਹੋ ਹੋ ਗਏ ਸੀ ਆਪਣੇ, ਫਿਰ ਮੈਂ ਲੱਗੀ ਸੀ ਰੋਟੀ ਬਣਾਉਣ। ਫਿਰ ਮੈਂ ਇਹਨਾਂ ਨੂੰ ਕਹਿ ਤਾ ਸੀ, ਮੈਂ ਕਿਹਾ ਤੁਸੀਂ ਐਂ ਕਰੋ ਵੀ ਇੱਥੇ ਬੈਠ ਕੇ ਖਾ ਲਓ। ਫਤਿਹ ਨੂੰ ਤਾਂ ਵੈਸੇ ਵੀ ਇਹ ਸੀ, ਕਹਿੰਦਾ ਮੰਮਾ ਮੈਂ ਗਰਮ ਗਰਮ ਕੋਲੇ ਬੈਠ ਕੇ ਖਾਊਂ। ਮੈਂ ਕਿਹਾ ਵੀ ਚੱਲ ਠੀਕ ਆ। ਫਿਰ ਫਤਿਹ ਦੇ ਪਾਪਾ ਵੀ ਆ ਗਏ ਸੀ ਅਤੇ ਡੈਡ ਜੀ ਵੀ ਆ ਗਏ ਸੀ, ਕਹਿੰਦੇ ਵੀ ਅਸੀਂ ਵੀ ਚੱਲ ਇੱਥੇ ਬੈਠ ਕੇ ਖਾ ਲੈਂਦੇ ਹਾਂ। ਚਲੋ ਇਹ ਹੋ ਜਾਂਦਾ, ਕਹਿੰਦੇ ਹੁੰਦੇ ਨੇ ਵੀ ਨਾਲੇ ਬਣਾਉਣ ਵਾਲੇ ਨੂੰ ਵੀ ਵਧੀਆ ਲੱਗਦਾ ਅਤੇ ਖਾਣ ਵਾਲੇ ਨੂੰ ਵੀ ਵਧੀਆ ਲੱਗਦਾ ਹੈ ਨਾ। ਇਹ ਸੀ ਵੀ ਗਰਮ ਗਰਮ ਨਾ ਤਾਂ ਬਣ ਗਈਆਂ, ਵੀ ਇਹਨਾਂ ਨੂੰ ਵੀ ਇਹ ਹੋ ਜਾਂਦਾ ਵੀ ਸਵਾਦ ਦਾ ਫਰਕ ਪੈ ਜਾਂਦਾ ਹੈ ਨਾ, ਤਾਜ਼ੀ ਤਾਜ਼ੀ ਰੋਟੀ ਦਾ ਨਾਲ ਦੀ ਨਾਲ। ਕੁਛ ਬਣਾਉਣ ਵਾਲੇ ਦਾ ਫਿਰ ਇਹ ਹੋ ਜਾਂਦਾ ਵੀ ਜਿੰਨੀ ਕੁ ਲੋੜ ਆ ਬੰਦਾ ਉਨੀ ਕੁ ਬਣਾ ਲੈਂਦਾ ਹੈ ਨਾ, ਦੋ ਚਾਰ ਇੱਧਰ ਉੱਧਰ ਦਾ। ਨਹੀਂ ਫਿਰ ਇਹ ਹੁੰਦਾ ਵੀ ਚਲੋ ਚਾਹੇ ਆਪਾਂ ਪਸ਼ੂ ਨੂੰ ਪਾ ਵੀ ਦਈਏ ਹੈ ਨਾ, ਪਰ ਵੇਸਟ ਦਾ ਵੇਸਟੇਜ। ਪਰ ਇਹ ਗੱਲ ਮਨ ਨੂੰ ਬਹੁਤ ਸਕੂਨ ਦਿੰਦੀ ਹੁੰਦੀ ਹੈ ਨਾ ਵੀ ਜਦੋਂ ਚੱਲ ਆਏ ਹਾਂ ਵੀ ਸਾਰਿਆਂ ਨੂੰ ਵਧੀਆ ਲੱਗਦੀ ਹੈ ਗਰਮ ਗਰਮ, ਬੈਠ ਕੇ ਸਭ ਨੇ ਵਧੀਆ ਆਪਦਾ ਸਵਾਦ ਨਾਲ ਖਾਧੀ ਰੋਟੀ। ਇਹਨਾਂ ਨੂੰ ਖਵਾ ਕੇ ਬਾਅਦ ਵਿੱਚ ਫਿਰ ਮੈਂ ਦੁੱਧ ਗਰਮ ਕਰਨਾ ਸੀ, ਮੈਂ ਵੀ ਉੱਥੇ ਬੈਠ ਕੇ ਖਾ ਲਈ ਸੀ, ਕਿਉਂਕਿ ਮੈਨੂੰ ਇਹ ਸੀ, ਮੈਂ ਕਿਹਾ ਦੁੱਧ ਨੂੰ ਉੱਥੇ ਹੀ ਗਰਮ ਕਰ ਲੂੰਗੀ। ਮੈਂ ਨਾ ਇਹਦੇ ਵਿੱਚ ਤੁਸਕ ਦੇ ਵਿੱਚ ਹੀ ਕਰ ਲਿਆ ਸੀ। ਇਹ ਹੁੰਦਾ ਨਾ ਵੀ ਇਹਨੂੰ ਲੇਵੀ ਲਾ ਕੇ, ਮਤਲਬ ਮਿੱਟੀ ਲਾ ਕੇ ਨਾ, ਫਿਰ ਉੱਥੇ ਹੀ ਰੱਖ ਲੈਂਦੇ ਹੁੰਦੇ ਹਾਂ ਵੀ ਉੱਥੇ ਗਰਮ ਹੋ ਜਾਊਗਾ। ਜਦ ਨੂੰ ਬੈਠੀ ਮੈਂ ਚੱਲ ਇਹ ਸੀ ਵੀ ਕੋ ਉੱਥੇ ਰੋਟੀ ਖਾ ਲਈ ਸੀ ਵੀ ਚੱਲ ਜਦ ਨੂੰ ਕੁਛ ਟਾਈਮ ਲੱਗੂਗਾ, ਜਦ ਨੂੰ ਮੇਰੇ ਦੋਨੇ ਕੰਮ ਹੋ ਜਾਣਗੇ। ਭਾਂਡੇ ਵਗੈਰਾ ਚੱਕ ਲਏ ਸੀ ਆਪਾਂ, ਹੋ ਗਏ ਸੀ ਸਾਰਾ ਕੁਛ ਕਰਕੇ ਵਿਹਲੇ। ਕਿਉਂਕਿ ਜੀ ਸ਼ਾਮ ਨੂੰ ਤਾਂ ਮੈਨੂੰ ਨਾ ਕਹਿੰਦੇ ਹੁੰਦੇ ਨੇ ਵੀ ਹਨੇਰੀ ਆਈ ਰਹਿੰਦੀ ਆ, ਕੁਛ ਇਕੱਲੇ ਬੰਦੇ ਨੂੰ ਤਾਂ ਉਦੋਂ ਵੀ ਵੱਧ। ਪਰ ਕੰਮ ਕਾਰ ਕਰਕੇ ਮੈਂ ਲੱਗੀ ਸੀ ਇੱਥੇ, ਮੈਂ ਕਿਹਾ ਵੀ ਨਾਲੇ ਸਾਰਿਆਂ ਨੂੰ ਦੁੱਧ ਦੇ ਦਿੰਦੀ ਹਾਂ, ਨਾਲ ਦੀ ਨਾਲ ਜਾਗ ਲਵਾਉਣਾ ਏ ਵੀ ਜਾਗ ਵਗੈਰਾ ਲਗਾ ਦੂੰਗੀ, ਵੀ ਸਾਰੇ ਕੰਮ ਹੋ ਜਾਣਗੇ। ਫਿਰ ਇਹ ਹੋ ਜਾਂਦਾ ਜੀ ਜਦੋਂ ਮਤਲਬ ਆਪਾਂ ਸ਼ਾਮ ਨੂੰ ਸਹੀ ਟਾਈਮ ਸਿਰ ਸੌਂਦੇ ਹਾਂ ਤਾਂ ਸੁਬਾਹ ਵੀ ਟਾਈਮ ਸਿਰ ਉੱਠਿਆ ਜਾਂਦਾ ਏ। ਜੇ ਹੁਣ ਸ਼ਾਮ ਨੂੰ ਆਪਾਂ ਜ਼ਿਆਦਾ ਲੇਟ ਹੁੰਦੇ ਹਾਂ, ਫਿਰ ਸਵੇਰੇ ਤਾਂ ਮੁਸ਼ਕਿਲ ਇਹ ਚੀਜ਼ ਦੀ ਆਉਂਦੀ ਆਉਂਦੀ ਆ। ਇੱਥੇ ਹੀ ਕਰਦੇ blog the end. Okay bye, take care.